ਮਿੰਟੂ ਜੀ, ਮੈਂ ਗੱਲ ਕਰ ਰਿਹਾ ਸੀਗਾ ਭਾਜਪਾ ਦੀ। ਭਾਜਪਾ ਫਿਰ ਤੋਂ ਸਰਗਰਮ ਹੈ, ਚੋਣਾਂ ਕਰਕੇ ਕਹਿ ਲਈਏ ਜਾਂ ਫਿਰ ਆਉਣ ਵਾਲੀਆਂ ਚੋਣਾਂ ਕਰਕੇ ਕਹਿ ਲਈਏ। ਸੈਣੀ ਸਾਹਿਬ ਵੀ ਪੰਜਾਬ 'ਚ ਆਏ ਨੇ ਮੁੱਖ ਮਹਿਮਾਨ ਦੇ ਤੌਰ ਤੇ, ਜ਼ੀਰਕਪੁਰ ਦੇ ਵਿੱਚ ਇੱਕ ਫੰਕਸ਼ਨ ਦੇ ਵਿੱਚ ਉਹ ਪਹੁੰਚੇ ਤੇ ਉੱਥੇ ਕਹਿੰਦੇ ਕਿ ਅ, ਪੰਜ ਕੁ ਜਣਿਆਂ ਨੂੰ ਉਹਨਾਂ ਨੇ, ਪੰਜ ਕੁ ਲੀਡਰਾਂ ਨੂੰ ਜੁਆਇਨ ਵੀ ਕਰਾ ਲਿਆ ਨਾਲ। ਇਹਨੂੰ ਹੁਣ ਕਿਵੇਂ ਸਮਝੀਏ? ਸਤਾਈ ਵਾਲੀਆਂ ਚੋਣਾਂ ਦਾ ਕਹੀਏ ਇਹਨੂੰ ਇੱਕ ਤਰ੍ਹਾਂ ਨਾਲ ਰੋਡ ਮੈਪ ਸ਼ੁਰੂ ਕਰਤਾ ਹੈ, ਜਾਂ ਫਿਰ ਜਿਹੜੀਆਂ ਲੁਧਿਆਣੇ ਵਾਲੀਆਂ ਚੋਣਾਂ ਨੇ ਉਹਦੇ ਵਿੱਚ ਵੀ ਤਿਆਰੀ ਹੈ?
ਨਹੀਂ ਸਰ, ਤੁਸੀਂ ਅ, ਭੂਗੋਲਿਕ ਤੌਰ ਤੇ ਪੁਆਧ ਤੋਂ ਵਾਕਫ ਹੋ?
ਜੀ।
ਅ, ਜ਼ਿਆਦਾ ਵਿਚਰੇ ਹੋ ਤੁਸੀਂ ਪਟਿਆਲਾ?
ਨਹੀਂ, ਵਿਚਰੇ ਨਹੀਂ, ਪਰ ਆਪਾਂ ਉਹ ਸੁਣਿਆ ਏਰੀਆ ਉਹਦੇ ਬਾਰੇ ਜ਼ਿਆਦਾ।
ਨਹੀਂ ਜ਼ਿਆਦਾ। ਜਿਹੜਾ ਪੁਆਧ ਏਰੀਆ ਹੈ ਤੇ ਜਿਹੜੀ ਹਰਿਆਣੇ ਨਾਲ ਲੱਗਦੀ ਪੰਜਾਬ ਦੀ ਇੱਧਰ ਪਟਿਆਲੇ ਅੰਨੀ ਦੀ ਬੈਲਟ ਹੈ ਨਾ, ਉਹਦੇ 'ਚ ਇੱਕ ਤਾਂ ਸੈਣੀ ਬਹੁਤ ਹੈ।
ਹੂੰ। ਜੀ। ਹੂੰ।
ਸੁਣੋ, ਇਹ ਮਤਲਬ ਕਿ ਇਸ ਤਰ੍ਹਾਂ ਦੇ ਨੇ ਸੈਣੀ ਭਾਈਚਾਰਾ ਜਾਂ ਕੰਬੋਜ, ਇਹ ਮਤਲਬ ਕਿ ਬਹੁਤ ਵੈਸੇ ਆਪਣੇ ਏਰੀਏ 'ਚ ਵੀ ਹੈਗੇ ਨੇ ਕੰਬੋਜ, ਬਹੁਤ ਬੈਠੇ ਨੇ, ਪਿੰਡਾਂ ਦੇ ਪਿੰਡ ਬੈਠੇ, ਬੜੇ ਮਿਹਨਤੀ ਹੁੰਦੇ ਨੇ ਇਹ, ਬਹੁਤ ਮਿਹਨਤੀ ਹੁੰਦੇ ਆ, ਬਹੁਤ ਆਪਣੇ ਏਰੀਏ 'ਚ ਬਹੁਤ ਤਰੱਕੀ ਕੀਤੀ ਹੈ।
ਹੂੰ ਹੂੰ ਪਰ ਪਰ ਜੀ। ਹੂੰ। ਬਿਲਕੁਲ। ਹੂੰ।
ਇੱਕ ਤੇ ਇਹ ਕਾਰਨ ਹੈ ਕਿ ਨਾਇਬ ਸੈਣੀ ਉੱਥੇ ਉਤਰ ਰਹੇ ਨੇ।
ਜੀ। ਹੂੰ, ਭਾਈਚਾਰੇ ਦਾ ਭਾਈਚਾਰੇ ਨੂੰ ਮੋਹ ਕਹਿ ਲਓ ਇੱਕ ਤਰ੍ਹਾਂ ਨਾਲ।
ਇਹਨੂੰ ਮੈਂ ਸਥਾਪਿਤ ਕਰਦਾ ਨਾ, ਗੱਲ ਕਹਿਣ ਨਾਲ ਕੁਛ ਨਹੀਂ ਹੁੰਦਾ ਸੁਖਮ ਸਾਹਿਬ, ਗੱਲ ਨੂੰ ਥੋੜਾ ਸਥਾਪਿਤ ਕਰੀਏ ਤੇ ਬਿਹਤਰ ਹੁੰਦਾ ਹੈ।
ਜੀ। ਹੂੰ। ਜੀ।
ਲਹਿਰੇ ਉਹ ਬੀਤੇ ਦਿਨ ਹੀ ਆਏ ਸੀ, ਲਹਿਰਾ ਹਲਕਾ ਆ, ਮਤਲਬ ਕਿ ਇਹ ਸੰਗਰੂਰ ਆ ਗਿਆ।
ਹੂੰ।
ਹੁਣ ਇਹ ਉੱਤੋਂ ਤੋਂ ਤੁਰਿਆ ਹੁੰਦਾ ਨਾ, ਰਾਜਪੁਰੇ ਤੋਂ ਲਾ ਲਓ, ਚੰਡੀਗੜ੍ਹ ਮੋਹਾਲੀ ਤੋਂ ਲਾ ਲਓ, ਹਰਿਆਣਾ ਤੁਰ ਪਿਆ ਤੇ ਤੁਹਾਡੇ ਪਿੰਡ ਆ ਗਿਆ, ਤੁਹਾਡੇ ਪਿੰਡ ਤੋਂ ਗਾ ਰਾਜਸਥਾਨ ਆ ਗਿਆ, ਆ ਗਿਆ ਨਾ ਜੀ।
ਜੀ। ਹੂੰ। ਜੀ। ਆ ਪਾਸਾ ਪਾਸਾ ਇੱਧਰ ਆ ਗਿਆ ਜੀ। ਹੂੰ।
ਤਾਂ ਇਹ ਜਿਹੜੀ ਬੈਲਟ ਹੈ ਸੰਗਰੂਰ ਤੱਕ, ਇਹਦੇ ਵਿੱਚ ਇੱਕ ਤੇ ਚਲੋ ਆ ਗਏ, ਜਿਵੇਂ ਮੈਂ ਕਿਹਾ ਕਿ ਪਟਿਆਲੇ ਪਟਿਆਲੇ ਏਰੀਏ 'ਚ ਖਾਸ ਤੌਰ ਤੇ ਸੈਣੀ ਬਰਾਦਰੀ ਹੈਗੀ ਆ।
ਜੀ। ਹੂੰ। ਜੀ।
ਅੱਗੇ ਆ ਜਾਓਗੇ ਤੁਸੀਂ ਤਾਂ ਲਹਿਰੇ ਦੇ ਵਿੱਚ ਇਹਨਾਂ ਨੇ ਪੰਦਰਾਂ ਸਰਪੰਚਾਂ ਦੇ ਨਾਲ ਮੁਲਾਕਾਤ ਕੀਤੀ ਹੈ, ਠੀਕ ਹੈ ਜੀ।
ਹੂੰ। ਜੀ।
ਤਾਂ ਯਾਨੀ ਹਰਿਆਣੇ ਨਾਲ ਲੱਗਦੀ ਸਮੁੱਚੀ ਬੈਲਟ, ਚਾਹੇ ਉਹਨਾਂ ਦਾ ਸੈਣੀ ਬਰਾਦਰੀ ਦਾ ਮਾਮਲਾ ਹੋਵੇ ਤੇ ਚਾਹੇ ਹੋਰ ਪ੍ਰਭਾਵ ਹੋਣ, ਉੱਥੇ ਉਹ ਕੰਮ ਕਰ ਰਹੇ ਨੇ, ਠੀਕ ਹੈ ਜੀ।
ਹੂੰ। ਜੀ।
ਖਿੱਚੀ ਚੱਲ ਖਿੱਚੀ ਚੱਲ।
ਹੂੰ ਹੂੰ।
ਤਾਂ ਦੂਜੇ ਪਾਸੇ ਜੇ ਤੁਸੀਂ ਦੇਖੋਗੇ ਤਾਂ ਭਾਜਪਾ ਜਿਹੜੀ ਹੈ, ਕੁਝ ਕਾਉਂਸਲਰ ਵਗੈਰਾ ਜਿਵੇਂ ਤੁਸੀਂ ਕਿਹਾ ਕਿ ਉਹਨਾਂ ਨੂੰ ਤੋੜਨ ਦਾ ਯਤਨ ਕਰ ਰਹੀ ਹੈ।
ਹੂੰ।
ਅੱਜ ਤੋਂ ਇਲਾਵਾ ਜੇ ਤੁਸੀਂ ਇੱਕ ਅੰਕੜੇ ਤੇ ਵੀ ਗੌਰ ਕਰੋਗੇ, ਲੰਘੀ ਲੋਕ ਸਭਾ ਦੀ ਚੋਣ ਦੇ ਵਿੱਚ ਉੱਨੀ ਵਿਧਾਨ ਸਭਾ ਹਲਕਿਆਂ 'ਚ ਭਾਜਪਾ ਲੀਡ ਤੇ ਸੀਗੇ।
ਜੀ। ਹੂੰ।
ਅੱਜ ਵੀ ਅਸੀਂ ਕੁਝ ਜਿਹੜੇ ਮੇਰੇ ਮਿੱਤਰ ਸਕੂਲ ਟਾਈਮ ਦੇ ਤੇ ਪੋਲਿਟਿਕਸ 'ਚ ਨੇ ਜਾਂ ਪੋਲਿਟਿਕਸ ਨੂੰ ਬਹੁਤ ਅੱਛੀ ਤਰ੍ਹਾਂ ਸਮਝਦੇ ਆ, ਉਹਨਾਂ ਦੇ ਨਾਲ ਬੈਠਣ ਦਾ ਮੌਕਾ ਮਿਲਿਆ।
ਜੀ। ਹੂੰ।
ਚਲੋ ਪਾਰਟੀ ਵੀ ਨਹੀਂ ਦੱਸਦੇ ਕਿਉਂਕਿ ਯਾਰੀ ਦੋਸਤੀ 'ਚ ਸਿਆਸੀ ਗੱਲਾਂ ਜ਼ਰੂਰ ਹੁੰਦੀਆਂ, ਸਿਆਸਤ ਨਹੀਂ ਹੁੰਦੀ।
ਸਿਆਸਤ ਨਹੀਂ ਹੁੰਦੀ, ਬਿਲਕੁਲ।
ਤਾਂ ਉੱਥੇ ਵੀ ਇਹੀ ਕੁਝ ਚੱਲ ਰਿਹਾ ਸੀਗਾ। ਇਹ ਗੱਲ ਮਤਲਬ ਕਿ ਸੱਤਾਧਾਰੀ ਧਿਰ ਦੇ ਨਾਲ ਜੁੜੇ ਲੋਕ ਵੀ ਉੱਥੇ ਮੰਨ ਰਹੇ ਸੀ। ਇੱਕ ਟੇਬਲ ਸਜਿਆ ਸੀ, ਸਾਡੀ ਵੀ ਅੱਜ ਖੂਬ ਉੱਥੇ ਬਹਿਸ ਮੁਬਾਹਿਸੇ ਵਾਲੀ ਕਹਿ ਲਓ ਮਜਲਿਸ ਸੀਗੀ, ਤਾਂ ਉਹਦੇ 'ਚ ਸੱਤਾਧਾਰੀ ਧਿਰ ਨੂੰ ਸਪੋਰਟ ਕਰਦੇ ਔਰ ਮਤਲਬ ਕਿ ਇੱਕ ਮੰਤਰੀ ਸਾਹਿਬ ਦੇ ਬਹੁਤ ਕਰੀਬੀ ਸਾਡੇ ਦੋਸਤ ਬੈਠੇ ਸਨ, ਤਾਂ ਉਹ ਵੀ ਮੰਨ ਰਹੇ ਸੀਗੇ ਕਿ ਭਾਜਪਾ ਯਾਰ ਥੱਲੇ ਥੱਲੇ ਬਹੁਤ ਕੰਮ ਕਰ ਰਹੀ ਹੈ।
ਜੀ। ਹੂੰ। ਜੀ। ਹੂੰ। ਹੂੰ।
ਭਾਜਪਾ ਨੂੰ ਮਤਲਬ ਕਿ ਹੁਣ ਜੱਟਾਂ ਦੇ ਮੁੰਡੇ ਵੀ ਕਿਤੇ ਨਾ ਕਿਤੇ ਨਾ ਕਹਿੰਦੇ ਆ ਕਿ ਥੋੜਾ ਅਜ਼ਮਾ ਲਓ। ਸਰ, ਆਹ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ, ਇਹ ਅਗਾਹੂ ਸੰਕੇਤਕ ਨੇ ਇਹਨਾਂ ਪਾਰਟੀਆਂ ਵਾਸਤੇ ਕਿ ਦੇਖੋ ਉਹਨਾਂ ਨੇ ਇੱਕ ਸੂਬੇ ਦਾ ਮੁੱਖ ਮੰਤਰੀ ਵੀ ਉਤਾਰਿਆ ਮੈਦਾਨ ਦੇ ਵਿੱਚ, ਪਲੱਸ ਉਹਨਾਂ ਦੇ ਕੋਲ ਅੰਕੜਾ ਵੀ ਮੋਟੀਵੇਸ਼ਨਲ ਹੈ।
ਜੀ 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 ਕਿ ਜੜ੍ਹਾਂ ਮਜ਼ਬੂਤ ਹੋ ਰਹੀਆਂ ਨੇ। ਹੂੰ ਜੀ। ਹੂੰ ਜੀ।
ਇਸ ਤੋਂ ਇਲਾਵਾ ਉਹ ਅੰਦਰੇ ਖਾਤੇ ਤੁਹਾਡੇ ਪਿੰਡਾਂ ਦੇ ਵਿੱਚ ਇੱਕ ਬਹੁਤ ਵੱਡੀ ਗੇਮ ਖੇਡ ਰਹੇ ਨੇ ਤੇ ਜਿਹਨੂੰ ਸਿਆਸੀ ਤਨਜ਼ੀਮਾਂ ਨਾਲ ਜੁੜੇ ਲੋਕ ਸਮਝ ਰਹੇ ਨੇ, ਪਰ ਬਹੁਤਾ ਕੁਝ ਕਰ ਨਹੀਂ ਪਾ ਰਹੇ ਸਨ।
ਹੂੰ ਸਮਝ ਰਹੇ ਆ। ਹੂੰ ਕਿਉਂਕਿ ਉਹਨਾਂ ਦੀ ਰਣਨੀਤੀ, ਉਹਨਾਂ ਦੀ ਰਾਜਨੀਤੀ ਹੈ ਉਸ ਤਰ੍ਹਾਂ ਦੀ।
ਰਣਨੀਤੀ ਵੀ ਸਰ ਤੇ ਵੱਡੀ ਡਾਂਗ ਤੇ ਉਹਨਾਂ ਦੇ ਕੋਲ ਹੈ ਨਾ, ਮਾਨ ਸਾਹਿਬ ਕੋਲ ਤੇ ਛੋਟਾ ਜਿਹਾ ਬੈਂਤ ਹੈ ਨਾ।
ਜੀ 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 ਬਿਲਕੁਲ। ਹੂੰ ਫਰਕ ਹੈ, ਫਰਕ ਬਹੁਤ।
ਬੈਂਤ ਤੇ ਡਾਂਗ 'ਚ ਫਰਕ ਸਮਝਦੇ ਹੋ ਨਾ? ਉਹ ਬੈਂਤ ਹੁੰਦਾ ਛੋਟਾ ਜਿਹਾ, ਮਤਲਬ ਕਿ ਕੁਝ ਫੁੱਟ ਦਾ ਵੱਜਦਾ ਉਹਨਾਂ ਹੀ, ਪੀੜ ਵੀ ਕੁਝ ਹੀ ਹੋ ਜਾਂਦੀ ਹੈ।
ਹੂੰ ਜੀ ਜੀ ਜੀ।
ਤੇ ਇੱਕ ਹੁੰਦੀ ਹੈ ਡਾਂਗ ਚੰਗੀ ਅੱਠ ਪੋਰੀ ਦੀ, ਸੱਤ ਪੋਰੀ ਦੀ, ਫਰਕ ਹੁੰਦਾ।
ਹੂੰ
ਉਹ ਅੱਠ ਪੋਰੀ ਵਾਲੀ, ਸੱਤ ਪੋਰੀ ਵਾਲੀ ਉਹਨਾਂ ਕੋਲ, ਬੈਂਤ ਇਹਨਾਂ ਕੋਲ ਆ, ਤੇ ਦੋਨੇ ਹੀ ਕਹਿ ਲਓ ਕਿ ਇਸ ਵੇਲੇ ਥਾਣੇਦਾਰੀ ਕਰ ਰਹੇ ਨੇ।
ਜੀ।
ਸੋ ਗੱਲ ਇਹ ਆ ਕਿ ਬਈ ਇਹ ਸਰ ਕੁਛ ਹੈ ਜਿਹੜਾ ਉਹ ਤੁਸੀਂ ਸੰਕੇਤਕ ਸਮਝੋ।
ਹੂੰ ਹੂੰ
ਹਾਲੇ ਜੋ ਕੁਝ ਚੱਲ ਰਿਹਾ ਉਹਦਾ ਵੀ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਹਾਲਾਂਕਿ ਮੈਂ ਅੱਜ ਵੀ ਮੰਨਦਾ ਕਿ ਭਾਜਪਾ ਲਈ ਕੋਈ ਇੱਥੇ ਆਸਾਨ ਕੰਮ ਨਹੀਂ ਹੈ, ਐਂਟੀ ਭਾਜਪਾ ਸੈਂਟੀਮੈਂਟ ਮੌਜੂਦ ਹੈ, ਪਰ ਜੋ ਮਤਲਬ ਕਿ ਹਾਲਾਤ ਬਣ ਰਹੇ ਨੇ ਸਾਡੇ ਸਿਆਸੀ ਤੌਰ ਤੇ, ਉਹਦੇ 'ਚ ਪਤਾ ਨਹੀਂ ਕੱਲ੍ਹ ਨੂੰ ਕੀ ਹੋਣਾ।
ਹੂੰ ਜੀ।
ਸੋ ਕੋਸ਼ਿਸ਼ ਤੇ ਹਰੇਕ ਬੰਦੇ ਦਾ ਅਧਿਕਾਰ ਵੀ ਹੈ ਤੇ ਕੋਸ਼ਿਸ਼ ਹੋ ਵੀ ਰਹੀ ਹੈ ਸਰ।
ਜੀ ਜੀ ਜ਼ੋਰ ਤੇ ਲੱਗ ਰਿਹਾ ਖੈਰ।
ਉਹ ਸਿੱਧੂ ਸਾਹਿਬ ਕਹਿੰਦੇ ਹੁੰਦੇ ਆ ਕਿ ਬਈ ਵਾਅਦੇ ਤੇ ਆਂਡੇ ਟੁੱਟ ਜਾਂਦੇ, ਕੋਸ਼ਿਸ਼ਾਂ ਸਫਲ ਹੁੰਦੀ ਹੈ, ਗੁਰੂ ਠੋਕੋ ਠੋਕੋ ਤਾੜੀ।
ਕੀ ਬਾਤ ਹੈ ਜੀ, ਕੀ ਬਾਤ ਹੈ। ਸੰਜੇ ਸ਼ਰਮਾ ਜੀ ਅ, ਕਹਿ ਰਹੇ ਨੇ ਕਿ B J P is going strong with city votes in every constituency, Ludhiana has private ਪ੍ਰਵਾਸੀ ਵੋਟਸ। ਬਿਲਕੁਲ, ਆਪਾਂ ਇਹ ਸ਼ੁਰੂ ਤੋਂ ਤੁਸੀਂ ਗੱਲ ਕਹੀ ਸੀ ਕਿਉਂਕਿ ਹੌਲੀ ਹੌਲੀ ਇਹ ਤਕੜੇ ਹੋ ਜਾਣੇ ਆ ਥੱਲੋਂ।
ਸਰ ਮੈਂ ਤੇ ਹੌਲੀ ਹੌਲੀ ਸਿੱਖ ਲਈਏ ਦੂਰ ਦੂਰ ਰਹਿਣਾ, ਇੱਕਦਮ ਵਿਛੜੇ ਤੇ ਮਰ ਜਾਵਾਂਗੇ, ਇਦਾਂ ਵੀ ਹੋ ਜਾਂਦਾ।
ਜੀ ਜੀ ਬਿਲਕੁਲ ਬਿਲਕੁਲ, ਸੱਚਮੁੱਚ। ਖੈਰ ਅ, ਅ, ਮਿੱਤਰ ਜੀ, ਪਹਿਲਗਾਮ ਵਾਲੇ ਹਮਲੇ ਤੇ ਗੱਲਬਾਤ ਹੋ ਚੁੱਕੀ ਹੈ ਜੀ, ਹੁਣ ਆਪਾਂ ਅਗਲੀਆਂ ਗੱਲਾਂ ਕਰ ਰਹੇ ਹਾਂ ਜੀ।
ਸਰ ਅਸੀਂ ਨਾ ਹਾਲੇ, ਮੇਰੀ ਗੱਲ ਸੁਣੋ, ਹਾਲੇ ਤੇ ਉਹਨਾਂ ਦੇ ਸਿਵੇ ਮੱਚਨੇ ਆ, ਸਿਵਾ ਠੰਡਾ ਹੋ ਲੈਣ ਦਿਓ ਆ, ਅਸੀਂ ਗੁਣਾ ਗਣਿਤ ਨਾ ਬਾਅਦ ਚ ਕਰ ਲਈਏ ਤੇ ਬਿਹਤਰ ਹੋਏਗਾ।
ਹੂੰ ਹੂੰ
ਕੀ ਪੋਲਰਾਈਜੇਸ਼ਨ ਹੋਏਗੀ, ਰਾਅ ਦਾ ਆਫੀਸਰ ਹੈ। ਸਰ ਮੈਨੂੰ ਇਹ ਗੱਲਾਂ ਨਾ ਮਾਫ ਕਰਨਾ ਤੁਹਾਨੂੰ, ਮੇਰੇ ਮਤਲਬ ਕਿ ਪਤਾ ਨਹੀਂ ਕਿ ਬੰਦੇ ਦੀ ਆਪਣੀ ਸੈਂਸਿਟੀਵਿਟੀ ਹੁੰਦੀ ਹੈ ਕਿ ਇਹ ਗੱਲਾਂ, ਇਹ ਥਿਊਰੀਆਂ, ਇਹ ਜਵਾਬ ਆਪਾਂ ਸਭ ਕੁਝ ਕਰਾਂਗੇ ਜੀ, ਠੀਕ ਹੈ ਨਾ।
ਜੀ। ਹੂੰ ਜੀ
ਪੁਲਵਾਮਾ ਵਾਲੀ ਮੈਂ ਤੁਹਾਨੂੰ ਅੱਜ ਕਿੱਡੀ ਵੱਡੀ ਗੱਲ ਦੱਸਤੀ ਹੈ, ਗਾਂਹ ਸਮਾਂ ਤੇ ਆਉਣ ਦਿਓ ਨਾ ਸਭ, ਠੀਕ ਹੈ।
ਬਿਲਕੁਲ। ਜੀ ਜੀ ਜੀ।
ਹਾਲੇ ਤੇ ਉਹਨਾਂ ਦੇ ਸਿਵੇ ਬਲਨੇ ਆ ਯਾਰ, ਸਿਵੇ ਠੰਡੇ ਤੋਂ ਲੈਣ ਦਿਓ, ਬਹੁਤ ਥਿਊਰੀਆਂ ਆ ਜਾਣਗੀਆਂ, ਬਹੁਤ ਤੱਥ ਆ ਜਾਣਗੇ ਤੁਹਾਡੇ ਕੋਲ।
ਹੂੰ
ਸੋ ਸਾਨੂੰ ਥੋੜੀ ਨਾ ਮਤਲਬ ਕਿ ਕਾਹਲ ਨਹੀਂ ਕਰਨੀ ਚਾਹੀਦੀ, ਹਮਦਰਦੀ ਰੱਖਣੀ ਚਾਹੀਦੀ ਹੈ ਕਿ ਯਾਰ ਜੋ ਹੋਇਆ ਉਹਨਾਂ ਮੈਂ ਠੀਕ ਆ, ਗਾਂਹ ਜਿਵੇਂ ਜਿਵੇਂ ਦੇ ਦ੍ਰਿਸ਼ਟਾਂਤ ਬਣਨਗੇ ਆਪਣੇ ਸਾਹਮਣੇ, ਜਿਸ ਤਰ੍ਹਾਂ ਦੇ ਹਾਲਾਤ ਬਣਨਗੇ, ਉਸ ਹਿਸਾਬ ਨਾਲ ਐਨਾਲਿਸਿਸ ਹੋ ਜਾਣਗੇ, ਉਸ ਹਿਸਾਬ ਨਾਲ ਗੁਣਾ ਗਣਿਤ ਹੋ ਜਾਣਗੇ।
ਜੀ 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 ਬਿਲਕੁਲ ਬਿਲਕੁਲ, ਅਸੀਂ ਹਰੇਕ ਚੀਜ਼ ਨੂੰ ਪੋਲੀਟੀਕਲੀ ਵੇਖਦੇ ਹਾਂ, ਕਿਤੇ ਨਾ ਕਿਤੇ ਸੈਂਸਿਟਿਵਿਟੀ ਵੀ ਚਾਹੀਦੀ ਹੈ।
ਪਰ ਅਸੀਂ ਹੁਣ ਕਿਸੇ ਦੇ ਸਿਵਿਆਂ ਨੂੰ ਕਹੀ ਜਾਈਏ ਕਿ ਪੋਲਰਾਈਜੇਸ਼ਨ ਹੋ ਜਾਏਗੀ, ਫਲਾਂ ਫਲਾਂ ਫਲਾਂ, ਠੀਕ ਨਹੀਂ। ਮਾਫ ਕਰਨਾ, ਮਾਫੀ ਸਹਿਤ ਕਹਿਣਾ ਮੈਂ।
ਜੀ। ਜੀ ਮਿੰਟੂ ਜੀ, ਬਿਲਕੁਲ ਬਿਲਕੁਲ। ਥੋੜ੍ਹਾ ਜਿਹਾ ਸੈਂਸੀਟਿਵ ਹੋ ਕੇ ਵੀ ਚੱਲਣਾ ਚਾਹੀਦਾ ਇਹ ਚੀਜ਼ਾਂ ਨੂੰ, ਥੋੜ੍ਹਾ ਜਿਹਾ ਸੰਭਾਵਨਾ ਦੇ ਤੌਰ 'ਤੇ ਵੇਖਣਾ ਚਾਹੀਦਾ ਆਉਣ ਵਾਲੇ ਟਾਈਮ ਦੇ ਵਿੱਚ ਕੀ ਹੁੰਦਾ, ਉਹ ਗੱਲਬਾਤ ਹੋ ਜੂਗੀ। ਫਿਰ ਮਿੰਟੂ ਜੀ, ਲੁਧਿਆਣੇ ਦੀ ਗੱਲ ਕਰ ਰਹੇ ਹਾਂ, ਥੋੜ੍ਹੀ ਜਿਹੀ ਲੁਧਿਆਣੇ ਦੀ ਗੱਲ ਹੋਰ ਕਰ ਲਈਏ। ਲੁਧਿਆਣੇ ਦੇ ਵਿੱਚ ਨਾ ਇੱਕ ਦਾਅਵੇਦਾਰੀ ਹੋਰ ਵੀ ਸੀ ਚੋਣਾਂ ਦੇ ਵੇਲੇ, ਗੋਗੀ ਸਾਹਿਬ ਚਲੇ ਗਏ ਸੀ, ਉਹਨਾਂ ਦੀ ਸੁਪਤਨੀ ਦਾ ਇਹ ਸੀਗਾ ਕਿ ਸ਼ਾਇਦ ਕਿਤੇ ਟਿਕਟ ਮਿਲ ਜੇ, ਪਰ ਮੈਨੂੰ ਲੱਗਦਾ ਕਿ ਟਿਕਟ ਤੇ ਨਹੀਂ ਮਿਲੀ, ਪਰ ਉਹਨਾਂ ਨੂੰ ਨਾਲ ਜੋੜੀ ਰੱਖਣ ਵਾਸਤੇ ਇਹਨਾਂ ਨੇ ਚੇਅਰਪਰਸਨ ਜ਼ਰੂਰ ਲਾਤਾ ਪੇਡਾ ਦਾ ਕਹਿੰਦੇ।
ਹਾਂਜੀ, ਪੇਡਾ ਮਤਲਬ ਆਹੀ ਹੈ ਜਿਹੜਾ ਹੁੰਦਾ ਨਾ ਜੀ, ਰੀਨਿਊਏਬਲ ਐਨਰਜੀ ਵਾਲਾ ਮਾਮਲਾ, ਨਾ।
ਪੰਜਾਬ ਐਨਰਜੀ ਡਿਵੈਲਪਮੈਂਟ।
ਹਾਂਜੀ ਹਾਂਜੀ, ਮੈਨੂੰ ਇੰਨਾ ਨਾਂ ਲੰਮਾ ਨਹੀਂ ਲਿਆ ਜਾਂਦਾ ਮੈਥੋਂ, ਸਿੱਧੀ ਗੱਲ ਹੈ ਜੀ।
ਜੀ। ਮੈਨੂੰ ਵੀ ਮਸਾਂ ਯਾਦ ਹੋਇਆ।
ਆਹ ਰੀਨਿਊਏਬਲ ਐਨਰਜੀ ਕਹਿ ਲਓ, ਨਵਿਆਉਣ ਯੋਗ ਊਰਜਾ, ਪੰਜਾਬੀ ਚ ਚੱਲੀਏ ਆਪਾਂ, ਠੀਕ ਹੈ ਨਾ ਜੀ।
ਜੀ। ਬਿਲਕੁਲ, ਆਓ ਪੰਜਾਬੀ ਚੱਲ ਗਏ। ਜੀ।
ਤਾਂ ਉਹਦੇ ਮਤਲਬ ਕਿ ਚੇਅਰਪਰਸਨ ਲਾ ਦੇ ਤੇ ਮਾੜਾ ਨਹੀਂ ਹੈ। ਅੱਜ ਕੱਲ੍ਹ ਤੁਹਾਨੂੰ ਪਤਾ ਹੈ ਸਰ, ਮਤਲਬ ਕਿ ਜਦੋਂ ਸੂਰਜੀ ਊਰਜਾ ਵਾਲੇ ਪ੍ਰੋਜੈਕਟ ਆਉਣੇ ਸਟਾਰਟ ਹੋਏ ਨਾ, ਤਾਂ ਮੈਂ ਉਦੋਂ ਇੱਕ ਅਖਬਾਰ 'ਚ ਕੰਮ ਕਰਦਾ ਹੁੰਦਾ ਸੀਗਾ।
ਹੂੰ।
ਸੱਚੀ ਅਸੀਂ ਕਦੇ ਇਹ ਸੋਚਿਆ ਨਹੀਂ ਸੀਗਾ। ਤੁਹਾਡੇ ਨਾ ਇੱਥੇ ਲਾਗੇ ਸਿੱਖ ਵਾਲੇ ਲੱਗਾ, ਬ੍ਰਾਹਮਣਾਂ ਵਾਲੀ, ਦੋ ਤਿੰਨ ਪ੍ਰੋਜੈਕਟ ਲੱਗੇ, ਬਕਾਇਦਾ ਸਾਰੀ ਪ੍ਰੈਸ ਵੇਖਣ ਗਈ, ਮਤਲਬ ਕਿ ਬਹੁਤ ਤਗੜਾ ਸਮਾਗਮ ਰੱਖਿਆ ਗਿਆ ਸੀ ਉਸ ਸਮੇਂ।
ਹੂੰ। ਜੀ। ਹੂੰ।
ਸ਼ਾਇਦ ਇਹ ਮੰਤਰਾਲਾ ਸੀਗਾ ਮਜੀਠੀਆ ਕੋਲ, ਮੈਨੂੰ ਅੱਜ ਵੀ ਯਾਦ ਆ।
ਜੀ। ਹੂੰ।
ਤੇ ਇਹ ਵੀ ਅੱਜ ਵੀ ਯਾਦ ਹੈ ਕਿ ਕਦੇ ਸੁਖਬੀਰ ਸਿੰਘ ਬਾਦਲ ਕਿਸੇ ਸਮਾਗਮ 'ਚ ਵੇਲੇ ਸਿਰ ਨਹੀਂ ਸੀ ਪਹੁੰਚੇ, ਇਹ ਵੀ ਯਾਦ ਹੈ।
ਜੀ।
ਤੇ ਇਹ ਦੋ ਸਮਾਗਮ ਸ਼ਾਇਦ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਅਗਵਾਈ 'ਚ ਹੋਏ ਸਨ।
ਹੂੰ।
ਪਰ ਅੱਜ ਤੁਸੀਂ ਦੇਖੋ, ਮੈਂ ਦੇਖਦਾ ਸਕੂਲਾਂ ਤੇ ਆਹ ਸੂਰਜੀ ਊਰਜਾ ਵਾਲੇ ਲੱਗੇ ਹੋਏ ਨੇ, Solar system.
ਹੂੰ।